ਬਹੁਤ ਤਕੜੇ ਮੁਕਾਬਲੇ ਦੀ ਸ਼ੁਰੂਆਤ। ਇੰਡੀਆ ਦੀ ਟੀਮ ਦਾ ਖਿਡਾਰੀ ਮੱਥਾ ਟੇਕਦਾ ਹੋਇਆ ਇਸ ਸਮੇਂ ਇਹ ਨੌਜਵਾਨ ਕਰਕੇ ਯਾਦ ਗੁਰਾਂ ਨੂੰ, ਰੇਡਰ ਦਿੰਦੇ ਮੱਥਾ ਟੇਕ, ਜਿਸ ਜਾਫੀ ਪਕੜ ਬਣਾਈ ਲਾਵੇ ਰੇਡਰ ਦੀ ਉਹ ਬ੍ਰੇਕ। ਸੁਖਵੀਰ ਸਰਾਵਾਂ ਪਹਿਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ, ਇੰਡੀਆ ਦੀ ਟੀਮ ਦਾ ਬਹੁਤ ਜਾਨਦਾਰ ਖਿਡਾਰੀ, ਪਹਿਲੀ ਰੇਡ। ਇੱਕ ਪਾਸੇ ਮੁਸ਼ੱਰਫ ਜਾਵੇਦ ਜੰਜੂਆ। ਲਓ ਪਹਿਲੀ ਕਬੱਡੀ ਦੇ ਉੱਪਰ ਸੱਜਾਦ ਗੁੱਜਰ ਕੋਸ਼ਿਸ਼ ਕਰਦਾ ਹੋਇਆ, ਪਰ ਸੁਖਵੀਰ ਸਰਾਵਾਂ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਵਾਸਤੇ। ਅਗਲੀ ਕਬੱਡੀ ਦੇਖਾਂਗੇ ਵੀ ਝੰਡੇ ਝੂਲਦੇ ਹੋਏ, ਸਾਰੇ ਜਹਾਂ ਸੇ ਅੱਛਾ ਇਹ ਹਿੰਦੁਸਤਾਨ ਹਮਾਰਾ। ਲਓ ਹਿੰਦੁਸਤਾਨ ਦਾ ਔਰ ਵੱਖ-ਵੱਖ ਦੇਸ਼ਾਂ ਦੇ ਝੰਡੇ ਜੋ ਹੈ ਝੂਲ ਰਹੇ ਨੇ ਮੈਦਾਨ ਦੇ ਵਿੱਚ। ਆਓ ਇਸ ਸਮੇਂ ਦਰਸ਼ਕਾਂ ਦਾ ਬਹੁਤ ਵੱਡਾ ਹਜੂਮ ਜੋ ਆਨੰਦ ਮਾਣ ਰਿਹਾ। ਲਾਲਾ ਅਬੈਦੁੱਲਾ ਕੰਬੋ, ਪਾਕਿਸਤਾਨ ਦੀ ਟੀਮ ਦਾ ਲਾਲਾ ਅਬੈਦੁੱਲਾ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਅੱਗੇ ਵਧਦਾ ਹੋਇਆ। ਸੁਰਖਪੁਰ ਦੇ ਦੁੱਲੇ ਵਰਗਾ ਅੰਦਾਜ਼ ਇਸ ਖਿਡਾਰੀ ਦਾ। ਲਓ ਹਲਕਾ ਜਿਹਾ ਝੁਕਿਆ ਹੋਇਆ। ਚਾਰ ਖਿਡਾਰੀਆਂ ਦੇ ਵਿੱਚ ਬਲਬੀਰ ਸਿੰਘ ਪਾਲਾ, ਨਰਿੰਦਰ ਬਿੱਟੂ ਔਰ ਹਰਵਿੰਦਰ ਸਿੰਘ ਕਾਹਲੋਂ ਤੇ ਏਕਮ, ਚਾਰੇ ਸਟਾਰ ਮੈਦਾਨ ਦੇ ਵਿੱਚ ਤਿਆਰ ਨੇ ਇੰਡੀਆ ਦੀ ਟੀਮ ਦੇ। ਕੌਣ ਲਾਵੇਗਾ ਜੱਫਾ, ਸਭ ਨੂੰ ਇੰਤਜ਼ਾਰ ਹੈ। ਲਓ ਪਹਿਲੀ ਕਬੱਡੀ ਦੇ ਉੱਪਰ ਏਕਮ ਕੋਸ਼ਿਸ਼ ਕਰਦਾ ਹੋਇਆ ਇੰਡੀਆ ਦੀ ਟੀਮ ਦਾ ਜਾਫੀ ਜੱਫਾ ਲਾਉਣ ਦੀ। ਲਓ ਬਹੁਤ ਜਾਨਦਾਰ ਅੰਦਾਜ਼ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ। ਲਓ ਦੇਖਦੇ ਵੀ ਪੈਂਦਾ ਹੋਇਆ ਲੱਕ ਨੂੰ ਲਪੇਟਾ, ਵੱਜ ਗਈ ਕੈਂਚੀ ਤੇ ਪੁਆਇੰਟ ਇੰਡੀਆ ਦਾ, ਪੁਆਇੰਟ ਏਕਮ ਦਾ, ਪੁਆਇੰਟ ਇੰਡੀਆ ਦਾ। ਗੱਭਰੂ ਦੋਹੀਂ ਪਾਸੀ ਨੇ।